ਇੱਕ ਡੈਲੀਗੇਸ਼ਨ ਮਿਲੂਗਾ ਤੇ ਉਹਨਾਂ ਨਾਲ ਪੰਜਾਬ ਦੀ ਜਿਹੜੀ ਸਾਰੀ ਸਥਿਤੀ ਹੈ ਉਹਦੇ ਨਾਲ آگਤ ਕਰਾਵਾਂਗੇ ਪਰ ਕਿਉਂਕਿ ਗਵਰਨਰ ਸਾਹਿਬ ਕੱਲ ਸ਼ਾਮ ਹੀ ਵਾਪਸ ਪਰਤ ਕੇ ਆਏ ਐ ਪਿਛਲੇ ਕਰੀਬਨ ਹਫ਼ਤੇ 10 ਦਿਨ ਤੋਂ ਬਾਹਰ ਸੀਗੇ ਇਸ ਕਰਕੇ ਅੱਜ ਉਹਨਾਂ ਤੋਂ ਸਮਾਂ ਲੈ ਕੇ ਉਹਨਾਂ ਦੇ ਧਿਆਨ 'ਚ ਲੈ ਕੇ ਆਏ ਆ ਜਿਹੜੀਆਂ ਗੱਲਾਂ ਉਹਨਾਂ ਨਾਲ ਅੱਜ ਕੀਤੀਆਂ ਉਹਦੇ ਵਾਸਤੇ ਮੈਂ ਤੁਹਾਨੂੰ ਕੁਝ ਦੱਸਣਾ ਚਾਹਾਂਗਾ ਗਵਰਨਰ ਸਾਹਿਬ ਨੇ ਖੁਦ ਵੀ ਮਹਿਸੂਸ ਕੀਤਾ بس ਬਾਹਰ ਹੁਣ ਕਾਰਨ SMS ਲੇ ਚੇ ਦੇਰੀ ਹੋ ਗਈ ਪਰ ਮੇਰਾ ਕਹਿਣ ਦਾ ਭਾਵ ਸੀਗਾ ਵੀ ਡੂਲੇ ਵੇਰਾਂ ਦਾ ਜੇ ਵੀ ਕੁਝ ਨਹੀਂ ਵਿਗੜਿਆ ਕਿਉਂਕਿ ਪੰਜਾਬ ਦੇ ਅੰਦਰ ਆ ਜੋ ਘਟਨਾ ਮੰਦ ਭਾਗੀ ਘਟਨਾ ਵਾਪਰੀ ਹੈ ਉਹਦਾ ਮੇਨ ਜਿਹੜਾ ਕਾਰਨ ਹੈ گورنر ਸਾਹਿਬ ਨੂੰ ਮੈਂ ਕਿਹਾ ਵੀ ਪੰਜਾਬ ਦੇ ਅੰਦਰ ਇੱਕ ਕਨਸਟੀਟਿਊਸ਼ਨਲ ਕ੍ਰਾਈਸਿਸ ਹੈ ਆ ਜਿਹੜੀ ਘਟਨਾ ਵਾਪਰੀ ਹੈ ਇਹਦਾ ਮੇਨ ਕਾਰਨ ਹੈ ਵੀ ਪੰਜਾਬ ਦੀ ਜਿਹੜੀ ਆਪ ਦੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਉਹ ਹਾਈਜੈਕ ਕਰ ਲਈ ਦਿੱਲੀ ਵਾਲਿਆਂ ਨੇ ਉਹ ਹਾਈਜੈਕ ਸਰਕਾਰ ਜਿਹੜੀ ਹੈ ਉਥੇ ਅੱਜ ਮੁੱਖ ਮੰਤਰੀ ਬਾਹਰੋਂ ਆ ਕੇ ਲੱਗੇ ਹੈ। ਮਹਿਕਮੇ ਵੀ ਜਿਹੜੇ ਨਾਮਾਤਰ ਦੇ ਮੰਤਰੀ ਇੱਥੇ ਹੈਗੇ ਉਹ ਤਾਂ ਨਾਮਾਤਰ ਦੇ ਮੰਤਰੀ ਹੈ। ਬਾਕੀ ਦਾ ਕੁਝ ਮਹਿਕਮੇ ਸੁਸੋਦੀਆ ਸਾਹਿਬ ਨੇ ਥਾਮ ਰੱਖਿਆ। ਕੁਝ ਮਹਿਕਮੇ ਗੁਪਤਾ ਜੀ ਨੇ ਥਾਮ ਰੱਖਿਆ। ਕੁਝ ਵੈਭਵ ਜੀ ਦੇਖ ਰਹੇ ਹੈ ਤੇ ਕੁਝ ਨੀਰ ਸਾਹਿਬ ਦੇਖ ਰਹੇ ਹੈ। ਆ ਜਿਹੜੀ ਜੁੰਡਲੀ ਹੈ ਇਸ ਨੇ ਸਾਰੀ ਪੰਜਾਬ ਸਰਕਾਰ ਨੂੰ ਬੰਨ ਰੱਖਿਆ ਹੈ। ਇਹ ਹੈ ਉਹ ਹੀ ਲੋਕ ਹੈ। ਜਿਹੜੇ ਇਹਨਾਂ ਚੋਂ ਸਾਰੇ ਦੇ ਸਾਰੇ ਮੇਰੇ ਖਿਆਲ ਚ ਇਹ ਸ਼ਰਾਬ ਵਾਲੇ ਮਸਲੇ ਦੇ ਅੰਦਰ ਜੇਲਾ ਕਟ-ਕਟ ਕੇ ਆਏ ਕਿਸੇ ਨੇ ਸਾਲ ਕੱਟੀ ਆ ਕਿਸੇ ਨੇ ਡੇਢ ਸਾਲ ਕੱਟੀ ਆ ਕਿਸੇ ਨੇ ਦੋ-ਦੋ ਸਾਲ ਕੱਟੀ ਆ ਜਿਨ੍ਹਾਂ ਲੋਕਾਂ ਨੂੰ ਸੁਪਰੀਮ ਕੋਰਟ ਨੇ ਮੁੱਖ ਮੰਤਰੀ ਦਫਤਰ 'ਚ ਬੰਨ ਤੋਂ ਮਨਾ ਕਰਤਾ ਸੀਗਾ ਖੁਦ ਕੇਜਰੀਵਾਲ ਸਾਹਿਬ ਨੂੰ ਜਿਹੜੇ ਅੱਜ ਜ਼ਮਾਨਤ 'ਤੇ ਹੈ ਚਲੋ ਜਮਾਨਤ ਤੇ ਆ ਦੇਖੀ ਜੂਗੀ ਪਰ ਉਹਨਾਂ ਨੂੰ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਤੁਸੀਂ ਚੀਫ ਮਿਨਿਸਟਰ ਆਫਿਸ ਦੇ ਅੰਦਰ ਨਹੀਂ ਜਾ ਸਕਦੇ ਉਹ ਬੰਦੇ ਪੰਜਾਬ ਦੇ ਚ ਸੁਪਰ ਚੀਫ ਮਿਨਿਸਟਰ ਬਣੀ ਬੈਠੇ ਆ ਸਾਹਿਬ ਜਿਹੜੇ ਬੰਦੇ ਕਹਿੰਦੇ ਨਾ ਜਿਹੜੇ ਲਾਹੌਰ ਬੇਵਕੂਫ ਸਾਬਤ ਹੋਏ ਉਹ ਪਿਸ਼ੌਰ ਜਾ ਕੇ ਕਿਵੇਂ ਸਿਆਣੇ ਹੋ ਜਾਣਗੇ ਕਹਿੰਦੇ ਹੱਤ ਤਾਂ ਨਹੀਂ ਬਦਲਦੀਆਂ ਜਿਹੜਾ ਬੇਜੋਰ ਚੋਰੀ ਛੱਡ ਦੂਗਾ ਬੇਈਮਾਨੀ ਤੋਂ ਨਹੀਂ ਛੱਡਦਾ ਸਾਹਿਬ ਪ੍ਰੈਸ ਮਸਲੇ 'ਚ ਤਾਂ ਸਾਰੀ ਕਹਾਣੀ ਵੈਸੇ ਤਾਂ ਕਹਿੰਦੇ ਆ ਕਹਿੰਦੇ ਬੋਤਲ ਨਹੀਂ ਹੈ ਜੀ ਸ਼ਰਾਬ ਪੁਰਾਣੀ ਹੈ ਇੱਥੇ ਤਾਂ ਬੋਤਲ ਵੀ ਪੁਰਾਣੀ ਹੈ ਸ਼ਰਾਬ ਵੀ ਪੁਰਾਣੀ ਹੈ ਵੇਚਣ ਵਾਲੇ ਵੀ ਪੁਰਾਣੇ ਹੈ ਮੈਂ ਬੇਨਤੀ ਜਿਹੜੀ گورنر ਸਾਹਿਬ ਨੂੰ ਕਰਕੇ ਆਂ گورنر ਸਾਹਿਬ ਮੈਂ ਸਮਝਦਾ ਕਨਸਟੀਟਿਊਸ਼ਨਲ ਥੋੜੀ ਮਜਬੂਰੀਆਂ ਲਿਮਿਟੇਸ਼ਨਸ ਹੈਗੀਆਂ ਪੰਜਾਬ ਵਿਧਾਨ ਸਭਾ ਨੇ ਅਸੀਂ ਬਿਲ ਪਾਸ ਕੀਤਾ ਸੀਗਾ ਵੀ ਪੰਜਾਬ ਸਰਕਾਰ ਦੀ ਬਿਨਾ ਪਰਮਿਸ਼ਨ ਤੋਂ ਸੀਬੀਆਈ ਨੂੰ ਇਨਕੁਆਇਰੀ ਨਹੀਂ ਲੱਗ ਸਕਦੀ ਪਰ ਇਹ ਸਾਰੇ ਮਸਲੇ ਦੇ ਅੰਦਰ ਦਿੱਲੀ ਵਾਲਿਆਂ ਨੇ ਜਦੋਂ ਹਾਈਜੈਕ ਕੀਤਾ ਅਸਲ ਦੋਸ਼ੀ ਤਾਂ ਮੈਂ ਉਹਨਾਂ ਨੂੰ ਮੰਨਦਾ ਭਗਵੰਦ ਮਾਨਜੀ ਦਾ ਕੋਈ ਕਸੂਰ ਨਹੀਂ ਉਹਨਾਂ ਦਾ ਕਸੂਰ ਤਾਂ ਇਹ ਨਹੀਂ ਹੈ ਵੀ ਉਹਨਾਂ ਨੇ ਐਪਲੀਕੇਸ਼ਨ ਆਫ ਹਿਸ ਅਥਾਰਟੀ ਐਪਲੀਕੇਸ਼ਨ ਆਫ ਹਿਸ ਰਿਸਪੌਂਸਿਬਿਲਟੀ ਜਿਹੜੀ ਲੋਕਾਂ ਨੇ ਚੋਣਾਂ ਦਿੱਤੀ ਸੀ ਕਿ ਤੁਹਾਨੂੰ ਮੁੱਖ ਮੰਤਰੀ ਬਣਾਇਆ ਉਹ ਆਪਣਾ ਛੱਡ ਕੇ ਆਪਣੇ ਹੋਰ ਕੰਮਾਂ 'ਚ ਲੱਗੇ ਆ ਉਹਨਾਂ ਤੇ ਜੇ ਕੇਸ ਬਣੂਗਾ ਤਾਂ ਇਸ ਗੱਲ ਦਾ ਬਣੂਗਾ ਵੀ ਜਿਹੜੇ ਕਹਿੰਦੇ ਸੀ ਵੀ ਮੈਂ ਆ ਜਿਹੜਾ ਹੋਇਆ ਆ ਕਤਲ ਹੋਇਆ ਆ ਬੰਦੇ ਮਰੇ ਨਹੀਂ ਆ ਕਤਲ ਕੀਤੇ ਗਏ ਆ ਭਗਵੰਦ ਮਾਨ ਜੀ ਮੈਨੂੰ ਦੱਸੋ ਤਾਂ ਸਹੀ ਕਿਹਦੇ ਉੱਤੇ 302 ਦਾ ਪਰਚਾ ਦਰਜ ਹੋਇਆ ਹੈ ਇੱਕ ਬੰਦੇ ਦਾ ਤਾਂ ਦੱਸ ਦਿਓ ਕਿਸੇ ਦੇ 302 ਦਾ ਪਰਚਾ ਦਰਜ ਦਰਜ ਹੋਇਆ ਹੋਵੇ ਪਰ ਹੋਣਾ ਵੀ ਨਹੀਂ ਕਿਉਂਕਿ ਸਰਕਾਰ ਕਹਿੰਦਾ ਵਸਿਆ ਬਏ ਕੁਤਵਾਲ ਤੋਂ ਅਬ ਡਰ ਕਾਹੇਗਾ ਜਿਨ੍ਹਾਂ ਨੇ ਕੀਤਾ ਉਹ ਤਾਂ ਚੀਫ ਮਿਨਿਸਟਰ ਸੁਪਰ ਚੀਫ ਮਿਨਿਸਟਰ ਬਣੀ ਬੈਠੇ ਐ ਪਰ ਉਹਦੇ ਵਿੱਚ ਜਿਹੜੀ ਸਿਲਵਰ ਰੈਨਿੰਗ ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਗਵਰਨਰ ਸਾਹਿਬ ਆਲਰੇਡੀ ਇਹ ਸਾਰੇ ਬੰਦਿਆਂ ਤੇ ਦਿੱਲੀ ਐਕਸਾਈਜ਼ ਪਾਲਿਸੀ ਦੀ ਇਨਕੁਆਇਰੀ ਚੱਲ ਰਹੀ ਹੈ ਓ ਜੀ ਇਹਨਾਂ ਕਵੈਰੀ ਖਤਮ ਨਹੀਂ ਹੋਈ ਸਾਹਿਬ ਥਿਸ ਇਜ਼ ਅ ਆਨ ਗੋਇੰਗ ਇਨਕੁਆਇਰੀ ਮੇਰੀ ਤੁਹਾਨੂੰ ਬੇਨਤੀ ਹੈ ਵੀ ਕਰਨ ਵਾਲੇ ਗੁਨਾਹ ਕਰਨ ਵਾਲੇ ਉਹੀ ਹੈ ਉਹਨਾਂ ਨੇ ਦਿੱਲੀ ਦੀ ਪਾਲਿਸੀ ਬਣਾਈ ਉਹੀ ਪਾਲਿਸੀ ਇੱਥੇ ਲਾਗੂ ਹੋਈ ਹੈ ਤੇ ਕਿਰਪਾ ਕਰਕੇ ਉਸ ਪਾਲਿਸੀ ਦਾ ਜਿਹੜਾ ਦਾਇਰਾ ਹੈ ਉਹਦੇ ਵਿੱਚ ਮਜੀਠੇ ਵਾਲੇ ਆ ਘਟਨਾ ਉਹ ਪਵਾ ਦਿਓ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂਗਾ ਸਭ ਉੱਥੇ 27 ਬੰਦਿਆਂ ਦੀ ਮੌਤ ਹੋਈ ਹੈ ਜਿਹੜੇ ਲੀਡਰ ਹੈ ਉਹਨਾਂ ਤੇ ਵੀ ਮੈਂ ਸਮਝਦਾ ਜਿਨ੍ਹਾਂ ਨੇ ਕਰੀ ਕਰਵਾਇਆ ਹੈ ਉਹ ਕੰਮ ਕਰਵਾਇਆ ਜਿਹੜੇ ਠੇਕੇਦਾਰ ਹੈ ਠੇਕੇਦਾਰ ਦਾ ਅੱਗੇ ਭੇਜਦੇ ਜਿਹੜੇ ਉੱਥੋਂ ਲੈ ਕੇ ਆਏ ਉਹ ਮਿਥਾਈਲੇ ਦੇ ਵਿੱਚ ਪਾਉਣ ਵਾਸਤੇ ਉਹਨਾਂ ਸਾਰਿਆਂ ਦੇ ਪਰਚੇ 302 ਦੇ ਹੋਣੇ ਚਾਹੀਦੇ ਆ ਇੱਕ ਗੁਜ਼ਾਰਿਸ਼ ਮੈਂ ਤੁਹਾਡੇ ਰਹੀ ਜੇ ਭਗਵੰਤ ਮਾਨ ਜੀ ਕੋ ਮਾੜੀ ਮੋਟੀ ਜੇ ਚੀਫ ਮਿਨਿਸਟਰੀ ਦੀ ਪੂਛ ਲੱਗੀ ਹੋਈ ਹੈ ਕਿਤੇ ਅਜੇ ਵੀ ਉਸ ਕੁਰਸੀ ਤੇ ਬੈਠੇ ਹੈ ਭਗਵੰਤ ਮਾਨ ਜੀ ਕੋਈ ਵੀ ਸਰਕਾਰ ਚ ਸਰਕਾਰ ਥੋੜੀ ਹੈ ਚਾਹ ਪਹਿਲੇ ਵਾਲੀਆਂ ਸਰਕਾਰਾਂ ਸੀਗੀਆਂ 10 ਲੱਖ ਰੁਪਏ ਦੇ ਕੇ ਆਪਣਾ ਪਾਪ ਨਹੀਂ ਧੋ ਸਕਦੇ ਤੁਸੀਂ ਜਾਨ ਦੀ ਕੀਮਤ ਪਾ ਕੇ 10 ਲੱਖ ਰੁਪਏ ਦੇ ਕੇ ਉੱਥੇ ਤੁਹਾਡੇ ਮੰਤਰੀ ਸਾਹਿਬ ਫੋਟੋ ਖਿਚਾ ਰਹੇ ਸੀ ਮਾਜੇ ਸਾਹਿਬ ਬੜੇ ਹੱਸ ਕੇ ਫੋਟੋ ਖਿਚਾ ਰਹੇ ਸੀ ਜਿਵੇਂ ਬੜਾ ਪੁੰਨ ਕਰਕੇ ਆਏ ਆ ਬੜਾ ਤੁਸੀਂ ਇਹਸਾਨ ਕਰ ਰਹੇ ਹੋ ਪਾਪ ਤੋੜਨ ਦੀ ਕੋਸ਼ਿਸ਼ ਕਰ ਰਹੇ ਹੈ ਉਹਨਾਂ ਪਰਿਵਾਰਾਂ ਨੂੰ ਕਿਉਂਕਿ ਜੋ ਵੀ ਮਰੇ ਇਸ ਨਕਲੀ ਸ਼ਰਾਬ ਦੇ ਨਾਲ ਉਹ ਸਾਰੇ ਵਿਚਾਰੇ ਗਰੀਬ ਮਜ਼ਦੂਰ ਡੇਲੀ ਵੇਜਰ ਸੀਗੇ ਜਿਹੜੇ ਰੋਜ਼ ਆਪਣੇ ਕਮਾ ਕੇ ਖਾਂਦੇ ਸੀਗੇ ਉਹਨਾਂ ਨੂੰ ਮਿਲਣਾ ਚਾਹੀਦਾ ਪ੍ਰਵਾਸੀ ਸੀਗੇ ਪਰ ਜਿੱਥੇ ਡਰੱਗ ਵਾਲਿਆਂ ਦੀ ਗੱਲ ਕਰਦੇ ਆ ਵੀ ਡਰੱਗ ਵਾਲਿਆਂ ਦੇ ਪ੍ਰਾਪਰਟੀ ਜ਼ਬਤ ਕਰ ਲੋ ਇਸੇ ਤਰ੍ਹਾਂ ਇਹਨਾਂ ਲੋਕਾਂ ਦੀ ਪ੍ਰਾਪਰਟੀ ਜ਼ਬਤ ਹੋਣੀ ਚਾਹੀਦੀ ਹੈ ਆ ਪੈਸਾ ਹੈ ਜਿਹੜਾ ਸਰਕਾਰ ਦੇ ਖਜ਼ਾਨੇ ਦੀ ਬਜਾਏ ਉਹਨਾਂ ਲੋਕਾਂ ਦੇ ਵਿੱਚੋਂ ਕੱਢਣਾ ਚਾਹੀਦਾ ਹੈ ਘਰ ਤੋੜਨੇ ਇਹਨਾਂ ਦੇ ਵੀ ਤੋੜੋ ਜਿਹੜੇ ਲੋਕਾਂ ਨੇ ਇਹ ਬੇਜਾਨ ਗਰੀਬ ਬੰਦਿਆਂ ਨੂੰ ਮਾਰਿਆ ਉਹ ਪੈਸੇ ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕਰਕੇ ਰਿਕਵਰ ਕੀਤੇ ਜਾਣ ਇਹਨਾਂ ਦੇ ਪਾਏ ਜਾਣ ਆਖਰੀ ਜਿਹੜੀ ਰਿਕੁਐਸਟ ਉਹਨਾਂ ਨੂੰ ਮੈਂ ਕੀਤੀ ਹੈ ਮਨੀ ਟ੍ਰੇਲ ਸਟੈਬਲਿਸ਼ ਹੋਣੀ ਬਹੁਤ ਜ਼ਰੂਰੀ ਹੈ ਸਭ ਕਿਸੇ ਮਸਲੇ ਦੇ ਵਿੱਚ ਅत्ता ਕਰਿੰਦੇ ਐ ਅੱਜਕੱਲ 25000 ਰੁਪਏ 50000 ਰੁਪਏ ਤਾਂ ਕਤਲ ਕਰਵਾ ਲਓ ਪੰਜਾਬ ਦੇ ਹਾਲਾਤ ਆ ਹੋਏ ਖੜੇ ਇੱਥੇ ਕਿਸੇ ਨੂੰ ਦਿਓ 50000 ਰੁਪਏ ਜਾ ਕੇ ਫੈਟੋ ਕੇ ਆਊਗਾ ਦਰਵਾਜੇ 'ਚ ਮਰਵਾ ਲਓ ਚੇ ਇੱਕ 'ਚ ਮਰਵਾ ਲਓ ਉਹ 50000 ਚ ਮਿਲਦੇ ਐ ਪਰ ਮਨੀ ਟ੍ਰੇਲ ਜਦੋਂ ਦੇਖਾਂਗੂ ਵੀ ਪੈਸਾ ਜਾ ਕਿੱਥੇ ਰਿਹਾ ਓਦੋਂ ਜਾ ਕੇ ਅਸਲ ਜਿਹੜੇ ਮੁਲਜ਼ਮ ਐ ਉਹਨਾਂ ਤੋਂ ਪੁੱਛ ਸਕੋਗੇ ਉਹਦੇ ਵਿੱਚ ਸਭ ਜਿਹੜੇ ਪੰਜਾਬ ਦਾ ਦੁਰਪਾਗ ਐ ਵੀ ਜਿਹੜੇ ਐਤ ਕੀ ਕਹਿੰਦੇ ਸੀ ਵੀ ਨਵੀਂ ਪਨੀਰੀ ਆਈ ਹੈ ਨਵੇਂ ਮੁੰਡੇ ਅੱਗੇ ਆਏ ਆ ਨਵੇਂ ਪਹਿਲੀ ਦਵਾ ਜਿਹੜੇ ਟ੍ਰੈਡੀਸ਼ਨਲ ਪੋਲਿਟਿਸ਼ੀਅਨ ਦਾ ਸਾਰੇ ਇਸ ਤਰ੍ਹਾਂ ਇਹ ਨਵੇਂ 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 ਖੂਨ ਆਇਆ ਹੈ ਉਹ ਨਵੇਂ ਖੂਨ ਦੀ ਵੀ ਚੈਕਿੰਗ ਕਰਵਾਓ ਸਾਬ ਜਿਹੜੇ ਲੋਕ ਐ ਕਿ 93 ਜੋ ਮੇਰੇ ਖਿਆਲ 70 ਪਹਿਲੀ ਵਾਰ ਇਲੈਕਸ਼ਨ ਲੜੇ ਹੋਣੇ ਆ ਉਹਨਾਂ ਨੇ ਜਿਹੜੇ ਸਾਈਕਲ ਤੇ ਨਹੀਂ ਸੀ ਚੜ ਸਕਦੇ ਅੱਜ ਡਿਫੈਂਡਰਾਂ ਦੇ ਚੜੇ ਫਿਰਦੇ ਆ ਉਹਨਾਂ ਦੀ ਵੀ ਜਾਂਚ ਹੋਣੀ ਈਡੀ ਨੇ ਇਹਦੇ ਵਿੱਚ ਈਡੀ ਵੀ ਇਨਵੋਲਡ ਹੈ ਸਾਬ ਆ ਜਿਹੜਾ ਦਿੱਲੀ ਵਾਲੇ ਸਾਈਜ਼ ਵੇਸ ਵਿੱਚ ਈਡੀ ਵੀ ਦੇਖ ਰਹੀ ਹੈ ਉਹਨਾਂ ਨੂੰ ਥੋੜਾ ਜਿਹਾ ਕਹੋ ਵੀ ਇਸ ਬਹਾਨੇ ਸਾਰਿਆਂ ਦੇ ਪੁਰਾਣੇ ਨਵੇਂ ਕਾਂਗਰਸ ਭਾਜਪਾ ਅਕਾਲੀ ਸਾਰੇ ਦੇ ਖਾਤੇ ਫਰੋੜ ਲਓ ਆਪੇ ਆਪਾਂ ਤਾਂ ਲੱਗ ਜੂਗਾ ਕਿਹੜੇ ਦਾ ਕਿਹੜੇ ਠੇਕੇ ਦੇ ਨਾਲ ਲਿੰਕ ਹੈ ਤਾਂ ਜਾ ਕੇ ਪੰਜਾਬ ਦਾ ਮਸਲਾ ਕਿਤੇ ਹੱਲ ਹੋਊਗਾ ਅਦਰਵਾਈਜ਼ ਸਾਹਿਬ ਇਸੇ ਤਰ੍ਹਾਂ ਹੀ ਮੋਟਾ ਹੁੰਦੀਆਂ ਰਹਿਣ ਗਿਆ ਇਸੇ ਤਰ੍ਹਾਂ ਹੀ ਕੋਈ ਫੀਲੇ ਫੜ ਕੇ ਲਿਆ ਰੱਖਿਆ ਜਿਹੜੇ ਅਸਲ ਸੀਗੇ ਉਹ ਤਾਂ ਕਾਬੂ ਆਣੇ ਨਹੀਂ ਤੇ ਜਿਹੜੇ ਮਾਸਟਰ ਪਿਛਲੇ ਵੱਤੋਂ ਪਿੱਛੇ ਬੈਠੇ ਹੈ ਪਾਕਿਸਤਾਨਾ ਵਾਲਾ ਹਾਲ ਹੈ ਸਾਹਿਬ ਪਾਕਿਸਤਾਨ ਵਿੱਚ ਇੱਕ ਬਾੜੇਗਾ ਉਹ ਕਹਿੰਦੇ ਨੇ ਬਾੜੇਗਾ ਟੱਟੂ ਹੈ ਉਹ ਮਾਲਕ ਤਾਂ ਹੋਰ ਬੈਠੇ ਇਸ਼ਾਰੇ ਦੇ ਕੋਲ ਖਿਲਾ ਰਿਹਾ ਦੇਖੋ ਉਹਨਾਂ ਨੂੰ ਖਿਲਾ ਰਿਹਾ ਇਹ ਇਹਨਾਂ ਲੋਕਾਂ ਦਾ ਹਾਲ ਹੈ ਜਿਹੜੇ ਪਕੜ ਰੱਖੇ ਹੈ ਤੇ ਉਹ ਬਾੜੇ ਦੇ ਟੱਟੂ ਹੈ ਕਿਸੇ ਨੂੰ 50000 ਰੁਪਏ ਦੇ ਤੇ ਹਰ ਤੋਂ ਬੋਤਲ ਬਣਾ ਦੇ ਆ ਮੋਹਰ ਲਾ ਤੇ ਟੋਟਲ ਫਰਾਡ ਹੋ ਰਿਹਾ ਸਾਬ ਇਹਦਾ ਨੇਮ ਆਫ ਜਸਟਿਸ ਇਹਨਾਂ ਲੋਕਾਂ ਨੂੰ ਨਹੀਂ ਮਿਲਣਾ ਇਸ ਕਰਕੇ گورنر ਸਾਹਿਬ ਨੂੰ ਸੀ ਸਬਾਰਿਸ਼ ਕੀਤੀ ਹੈ ਮੈਨੂੰ ਉਮੀਦ ਹੈ گورنر ਸਾਹਿਬ ਨੇ ਜਿਸ ਸੰਜੀਦਗੀ ਦੇ ਨਾਲ ਡਰੱਗ ਦੇ ਖਿਲਾਫ ਮੁਹਿੰਮ ਚਲਾਈ ਹੈ ਆ ਪੰਜਾਬ ਦੀ ਸੋਚ ਮਾੜੀ ਐ ਵੀ ਡਰਗ ਆਲ ਦਾ ਕਹਿੰਦੇ 99% ਅਸੀਂ ਸਾਫ ਕਰਤਾ ਅੱਜ ਹੀ ਖਬਰ ਚੱਲ ਰਹੀ ਐ ਆਪਣੇ ਟੀਵੀ ਤੇ ਦੋ ਬੱਚੇ ਅੱਜ ਹੀ ਮਰ ਗਏ ਪਤਾ ਨਹੀਂ ਉਹ 99% ਜੋ ਐ ਜਾਂ ਬਾਹਰ ਵਾਲੇ ਜੋ ਐ ਉਹ ਤਾਂ ਪਤਾ ਲੱਗ ਜੂਗਾ ਪਰ ਉਥੇ ਆ ਜਿਹੜੇ ਮਰਦੇ ਐ ਨਕਲੀ ਸ਼ਰਾਬ ਦੇ ਨਾਲ ਆ ਸ਼ਰਾਬ ਦੇ ਆ ਆ ਲੋਕਾਂ ਨੂੰ ਪ੍ਰੋਤਸਾਹਿਤ ਕਰ ਰਹੇ ਐ ਸਾਬ ਆ ਪ੍ਰੋਤਸਾਹਿਤ ਕਰ ਰਹੇ ਆ ਲੋਕ ਆ ਆ ਦੇਖੋ ਐ ਆ ਕਿਹੜੇ ਦੇਸ਼ ਭਗਤੀ ਦੇ ਕੇਸ ਚ ਕੇਜਰੀਵਾਲ ਸਾਹਿਬ ਅੰਦਰ ਰਹਿ ਕੇ ਐ ਸਾਬ ਕਿਹੜਾ ਦੇਸ਼ ਭਗਤੀ ਦਾ ਇਲਜ਼ਾਮ ਲੱਗਿਆ ਸੀ ਇਹਨਾਂ ਦੇ ਉੱਤੇ ਆ 600 ਦੀਆ ਸਾਹ ਖੜੇ ਆ ਆ ਕਿਹੜੀ ਦੇਸ਼ ਭਗਤੀ ਦਾ ਕਰਕੇ ਆਏ ਆ ਸਭ ਇਹ ਲੋਕ ਆ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਹਿ ਰਹੇ ਆ ਵੀ ਨਸ਼ਾ ਛੱਡੋ ਜਾਂ ਤਾਂ ਕਹਿ ਰਹੇ ਆ ਵੀ ਉਹ ਚਿੱਟਾ ਛੱਡੋ ਆ ਗੁਲਾਬੀ ਰੰਗ ਵਾਲੀ ਪਕੜੋ ਆ ਗੁਲਾਬੀ ਰੰਗ ਵਾਲੀ ਵੇਚਦੇ ਸਾਬੇ ਇਹ ਗੁਲਾਬੀ ਰੰਗ ਦੇ ਰੰਗ ਆ ਜਿਹੜੇ ਚੜੇ ਆ ਜਿੱਥੇ ਸੱਤਰ ਵਿੱਚ ਇਹ ਲੋਕਾਂ ਦੇ ਘਰੇ ਉਹ ਗੁਲਾਬੀ ਰੰਗ ਨੇ ਚੜਾਏ ਉਹ ਤਾਂ ਅਸੀਂ ਨਸ਼ਾ ਹੀ ਨਹੀਂ ਮੰਨਦੇ ਲਿਖਿਆ ਹੈ ਗੁਲਾਬੀ ਰੰਗ ਦੀ ਗਲੈਸ ਕਰਕੇ ਕਹਿ ਰਹੇ ਨਾਲ ਲੈ ਕੇ ਆਏ ਆ ਵੀ ਬੱਚਿਆਂ ਨੂੰ ਦਿਖਾਣ ਦੀ ਲੋੜ ਹੈ ਕਹਿੰਦੇ ਸਾਰਿਆਂ ਨੂੰ ਆਹ ਸ਼ਰਾਬ ਦੀ ਹਰ ਬੋਤਲ ਦੇ ਉੱਤੇ ਲਿਖਿਆ ਸਾਬ ਜਿਹੜੇ ਆ ਵੇਚ ਰਹੇ ਆ ਨਾ ਕਹਿੰਦਾ ਐਸ ਕੀ ਸਾਬ 1 ਕਰੋੜ ਬਾਕਸ 1 ਕਰੋੜ ਡੱਬੇ ਇੱਕ ਡੱਬੇ ਦੇ ਅੰਦਰ 12 ਬੋਤਲਾਂ ਜਦੋਂ ਸਰਕਾਰ ਬਣੀ ਸੀ 40 ਲੱਖ ਬਾਕਸ ਵਿਕਦੇ ਸੀਗੇ ਇਸ ਕੀ 92 ਲੱਖ 1 ਕਰੋੜ ਤੋਂ ਉੱਪਰ ਰੱਖਿਆ 12 ਲੱਖ ਬੋਤਲਾਂ ਵਿਕਣ ਗਈਆਂ ਇੰਗਲਿਸ਼ ਦੀਆਂ ਸਾਡੇ ਦੇਸੀ ਦਾ ਉਹਦਾ ਖੁੱਲਾ ਖਾਤਾ ਉਹਦੇ ਨਾਲ ਤਾਂ ਕੋਈ ਦੇਸੀ ਦਾ ਗਰੀਬਾਂ ਵਾਸਤੇ ਮਰਨ ਵਾਸਤੇ ਉਹ ਤਾਂ ਮਰਨ ਆ ਇਹਦੇ ਲਿਖਿਆ ਕੰਜ਼ਮਪਸ਼ਨ ਆਫ ਐਲਕੋਹਲ ਇਜ਼ ਇੰਜੂਰੀਅਸ ਟੂ ਹੈਲਥ ਬੀ ਸੇਫ ਡੋਨਟ ਡਰਿੰਕ ਐਂਡ ਡਰਾਈਵ ਵੈਸੇ ਘਰੇ ਬੈਠ ਕੇ ਛੱਡਿਆ ਕਰੋ ਕੋਈ ਗੱਲ ਨਹੀਂ ਆ ਸਰਕਾਰ ਹੈ ਆ ਭਗਵੰਤ ਮਾਨ ਜੀ ਦਾ ਸੰਦੇਸ਼ ਹੈ ਸੌ ਹਰ ਚਗਵਾੜੇ ਇੱਥੇ ਉੱਚੀ ਅਕਲ ਕਰਕੇ ਕਹਿੰਦਾ ਦੇ ਦੇ ਨਹੀਂ ਉੰਗਾਰਾ ਕਾਡਾਉਂ ਕਰੇ। ਸੋ ਇਸ ਕਰਕੇ ਅੱਜ ਬੇਨਤੀ ਕਰਕੇ ਆਏ ਹਾਂ ਸਭ। ਥੈਂਕ ਯੂ ਸੋ ਮੱਚ। ਜੀ ਸਾਹਿਬ ਨੇ ਕੀ ਕਿਹਾ? ਗਵਰਨਰ ਸਾਹਿਬ ਨੇ ਦੇਖੋ ਗਵਰਨਰ ਸਾਹਿਬ ਦਾ ਰੋਲ ਆਪਨ ਸਾਰੇ ਨੂੰ ਪਤਾ ਹੈ। ਉਹਨਾਂ ਨੇ ਕਿਹਾ ਪੰਜਾਬ ਦਾ ਮਸਲਾ ਬਹੁਤ ਗੰਭੀਰ ਹੈ। ਉਹਨਾਂ ਨੂੰ ਵੀ ਜਦੋਂ ਆ ਮੈਂ ਕਿਹਾ ਵੀ ਆ ਮੇਨ ਜਿਹੜਾ ਮਸਲਾ ਹੈ ਬਿਨਾ ਪੁਲਿਸ ਤੇ ਬਿਨਾ ਲੀਡਰਸ਼ਿਪ ਦੀ ਸਹਿਮਤੀ ਦੇ ਨਾਲ ਹੋ ਨਹੀਂ ਸਕਦਾ। ਉਹਨਾਂ ਨੇ ਵੀ ਉਹਦੇ ਵਿੱਚ ਹਾਂ ਮੈਂ ਲਾਇਆ ਕਿ ਮੇਰੇ ਵੀ 40-45 ਸਾਲ ਦਾ ਰਾਜਨੀਤੀ ਦਾ ਅਨੁਭਵ ਹੈ। ਮੈਂ ਵੀ ਸਮਝਦਾ ਹਾਂ ਕੌਣ ਪਿੱਛੇ ਬੈਠ ਕੇ ਕੌਣ ਕਰਵਾਤਾ ਹੈ। ਜੱਟ ਸਾਹਿਬ ਜੀ ਗਾਂਧੀ ਨੇ ਅੱਜ है और जी साफ़ मांगा है कि तो हमारे के लिए है। हमें बताया जाए। इस ट्वीट के बारे में क्या? सब किसने ट्वीट किया है कि राहुल गांधी जो वहाँ बैठ के कर रहे हैं दूसरे कोई कर रहा है मेरी एक बेनती है सरकार से माननीय प्रधानमंत्री जी ने जिस सोच के तहत सारी ऑल पार्टी एम को लीडर्स को कहा भी बाहर जाके दूसरे देशों में अंदर जाके असल बात सामने रखो भी हिंदुस्तान जो है सारे दुनिया की लड़ाई लड़ रहा है आतंकवाद के खिलाफ और उसकी सच्चाई जाके रखने के लिए कहा है परंतु ये देश का दुर्भाग्य है कि यहाँ पे आज भी अपोजिशन में बैठे कुछ बड़े लीडर हैं बड़ी बड़ी पार्टियों में सी डब्ल्यू सी के मेंबर हैं वो कहते हैं हमें यकीन नहीं भी हमने जाके उनके सरगोदा के ऊपर हमला कर दिया या हमने कोई मीरकोट के ऊपर कर दिया या हमने चकला किसी अड्डे पे किया नहीं मेरी एक बेनती है प्रधानमंत्री जी से भी ऐसे लीडरों का एक ग्रुप बना के पाकिस्तान भेजो साहब उस मौलाना मकसूद के यहाँ भेजो वहां जाके उसकी पे बैठ के जब जाके बैठेंगे ना साहब वो भी कहेंगे भी हमारे अपने आगे खुले दिल से इनको मिलाएंगे क्योंकि देखिए दुश्मन का भी सराहना करनी पड़ती है वहां पे चाहे उनके आपस में लीडर को पकड़ के जेल में ठोक रखा है पर उसके बावजूद सारी पार्टी वाले ਇੱਕ ਬੋਲੀ ਬੋਲ ਰਹੇ ਹਨ ਵੀ ਅਸੀਂ ਨੇ ਪਤਾ ਨਹੀਂ ਕਿ ਲਫਤੇ ਕਰ ਲਿਆ। ਹਮਾਰੇ ਆਏ। ਆਧਿਕ اپੋਜੀਸ਼ਨ ਜੋ ਲੀਡਰਸ਼ਿਪ ਆ ਹੋਈ ਹੈ ਕਹ ਰਹੀ ਨਹੀਂ ਜੀ ਕੁਝ ਵੀ ਨਹੀਂ ਹੋਇਆ ਉੱਥੇ ਦਾ। ਕੁਝ ਵੀ ਨਹੀਂ ਹੋਇਆ ਜੀ ਸਾਨੂੰ ਬਤਾਓ। ਅਰੇ ਬੜੇ ਮਾਨਸੋ ਤੁਮੇ ਪੰਜਾਬ ਨੇ ਦੇਖਿਆ ਹੈ ਸਾਬ। ਪੰਜਾਬ ਨੇ ਕਹਿੰਦਾ ਅਸੀਂ ਆਪਣੇ ਪਿੰਡੇ ਦੇ ਡਾਇਆ ਹੈ ਸਾਬ ਲੜਾਈਆਂ। ਇਕੱਲੇ 65 71 ਵਾਲੀਆਂ ਨਹੀਂ ਅਸੀਂ ਅਤੰਕਵਾਦ ਦੀ ਲੜਾਈ ਵੀ ਆ ਜਿਹੜੇ ਆ ਕੱਟਰਵਾਦ ਦੀ ਲੜਾਈ ਅਸੀਂ ਲੜਿਆ। 25000 ਤੋਂ ਜ਼ਿਆਦਾ ਜਾਨਾਂ ਗਵਾਈਆਂ ਸਾਨੂੰ ਪਤਾ ਜਿਹਦੇ ਕਰੇ 70 ਵਿੱਚ ਦਾ ਉੱਥੇ ਟੈਲੀਵਿਜ਼ਨ ਤੇ ਦੇਖ ਕੇ ਕਰਦੇ ਹੋ ਮੈਂ ਨਹੀਂ ਕਹਿਣਾ ਚਾਹੂੰਗਾ ਹਿੰਦੁਸਤਾਨ ਅਮਨ ਸ਼ਾਂਤੀ ਦਾ ਹਮ ਪੁਜਾਰੀ ਹੈ ਸਾਬ ਪਰ ਤੂੰ ਜਿਹੜਾ ਸਾਡੇ ਨਾਲ ਆ ਕੇ ਪੰਗਾ ਲਊਗਾ ਅਸੀਂ ਉਹਨੂੰ ਸਬਕ ਸਿਖਾਉਣ ਦਾ ਵਾਅਦਾ ਹੀ ਨਹੀਂ ਕਰਦੇ ਅਸੀਂ ਸਬਕ ਸਿਖਾਣੇ ਵੀ ਹਾਂ ਵੀ ਡੂ ਨਾਟ ਜਸਟ ਪ੍ਰੋਮਿਸ ਵੈਨ ਪ੍ਰੋਵੋਕਡ ਇੰਡੀਆ ਡਿਲੀਵਰਸ ਰਿਟ੍ਰਿਬਿਊਸ਼ਨ ਚੱਕਰ ਸਾਹਿਬ ਅੱਜ ਆਰਮੀ ਨੇ ਵੀ ਅੱਜ ਅੱਜ ਗੱਲ ਕਰੀ ਆਰਮੀ ਨੇ ਸਟੇਟਮੈਂਟ ਆ ਤੰਕਵਾਦ ਦਾ ਮੇਨ ਜਿਹੜਾ ਉੱਥੇ ਆ ਕੇ ਪਹਿਲ ਗਾਮ ਦੇ ਅੰਦਰ ਜੋ ਕੁਝ ਹੋਇਆ ਸਾਬ ਉਹਦੇ ਵਿੱਚ ਧਰਮ ਦੇ ਆਧਾਰ ਤੇ ਜਿਸ ਤਰ੍ਹਾਂ ਵਕ ਵਕ ਕਰਕੇ ਕੀਤਾ ਗਿਆ ਇੱਥੇ ਮੇਨ ਏਜੰਡਾ ਪਾਕਿਸਤਾਨ ਦੇ ਜਿਹੜੇ ਕੱਟਰਵਾਦੀ ਜਿਹੜੇ ਜਿਹਾਦੀ ਆਪਣੇ ਆਪ ਨੂੰ ਕਹਿੰਦੇ ਆ ਜਿਹੜੇ ਅੱਜ ਬਾਹਰ ਵਾਲੇ ਅਮਰੀਕਾ ਵਰਗੇ ਮੁਲਕਾਂ ਨੂੰ ਉਹ ਬਹੁਤ ਪਿਆਰੇ ਲੱਗਣ ਲੱਗੇ ਉਹ ਸਾਮਾ ਬਿਨ ਲਾਦਨ ਤੇ ਆਈਸੀਸ ਵਾਲੇ ਲੋਕ ਹੈ ਉਹ ਜਿਹੜੇ ਹੈ ਉਹਨਾਂ ਦਾ ਇੱਥੇ ਸਾਡੇ ਆਪਸੇ ਭਾਈਚਾਰਕ ਸਾਜ ਦੇ ਵਿੱਚ ਦੋ ਫਾੜ ਕਰਦਾ ਤੇ ਪੰਜਾਬ ਹਮੇਸ਼ਾ ਦੇਸ਼ ਦੀ ਖੜਕ ਬੁਜਾਰ ਰਹੀ ਹੈ ਸਾਹਿਬ ਹਮੇਸ਼ਾ ਪੰਜਾਬ ਦੀ ਸਭ ਤੋਂ ਵੱਡੀ ਸਟਰੈਂਥ ਸਾਡਾ ਭਾਈਚਾਰਾ ਹੈ ਉਸ ਭਾਈਚਾਰੇ 'ਚ ਦੋ ਫਾੜ ਕਰਕੇ ਸਵੇਰੇ ਇਹਨਾਂ ਨੇ ਕਹਿ ਦੇਣਾ ਸੀ ਜੋ ਤਾਂ ਉਹ ਇਹਨਾਂ ਨੇ ਆਪ ਹੀ ਡਗਾਤਾ ਬੰਮ ਉਹਤੇ ਇਹਨਾਂ ਦੀਆਂ ਚਾਲਾਂ ਸਾਰੀਆਂ ਦੇਖੀ ਬੈਠੇ ਆ ਮੇਰਾ ਇਹਨਾਂ ਆਪੋਜੀਸ਼ਨਲ ਲੀਡਰਾਂ ਨੂੰ ਆ ਜਾਂ ਤੈਨੂੰ ਭੇਜੋ ਪਾਕਿਸਤਾਨ ਨਹੀਂ ਇਹਨਾਂ ਸਾਰਿਆਂ ਨੂੰ ਕੋ ਜਾ ਕੇ ਉਹ ਤੇ ਦਰਬਾਰ ਸਾਹਿਬ ਜਾ ਕੇ ਮੱਥਾ ਮੰਗੇ ਆਣ ਕਿਉਂਕਿ ਇਹਨਾਂ ਨੇ ਬੇਇੱਜ਼ਤੀ ਮੁਲਕ ਦੀ ਕੀਤੀ ਹੈ ਇਹਨਾਂ ਨੇ ਸਾਡੇ ਫੌਜ ਦੀ ਬੇਇੱਜ਼ਤੀ ਕੀਤੀ ਹੈ ਜਿਹੜੇ ਆ ਪੁੱਛ ਰਹੇ ਵੀ ਇਹਨਾਂ ਨੇ ਉੱਥੇ ਕੀਤਾ ਕੀ ਹੈ ਜਾ ਕੇ ਉੱਥੇ ਦੇਖੋ ਮੋਲਾਨਾ ਮਸੂਦ ਦੇ ਪਿੱਛੇ ਇਹਨਾਂ ਨੇ ਜਦੋਂ ਜਦੋਂ ਆਰਮੀ ਨੇ ਸਟੇਟਮੈਂਟ ਦਿੱਤੀ ਅੱਜ ਕਿ ਜਿਹੜੇ ਪਾਕਿਸਤਾਨੀ ਸੀਗੇ ਉਹਨਾਂ ਦਾ ਟਾਰਗੇਟ ਗੋਲਡਨ ਟੈਂਪਲ ਧਾਰਮਿਕ ਸਥਾਨ ਸੀ ਜੀ ਕਾਫੀ ਉਹਨਾਂ ਨੇ ਡਿਟੇਲ ਜਿਹੜੀ ਉਹ ਦਿੱਤੀ ਦੀ ਹੈ ਕਿ ਇਹ ਧਾਰਮਿਕ ਸਥਾਨ ਗੋਲਡਨ ਟੈਂਪਲ ਇਹ ਟਾਰਗੇਟ ਸੀ ਜੀ ਇਸ ਨੂੰ ਗਿੱਸਨ ਧਰਮ ਕੇ ਨਾਮ ਕੇ ਉੱਪਰ ਬਾਟਣੇ ਕਾ ਅਜੰਡਾ ਪੈਲਗਾਮ ਸੇ ਸਪਸ਼ਟ ਥਾ ਜਬਾ ਧਰਮ ਕੇ ਨਾਮ ਪੇ ਆਦਮੀਆਂ ਕੋ ਉਨਕੇ परिवारों के सामने धर्म के नाम पे छांट छांट के गोलियां मारी गई उनका कत्ल किया गया आपस में धर्म के अंदर दरार डालने की कोशिश की और अब अगर हरमंदर साहब के ऊपर इस किस्म की क्रम की कोचि सोच रखता है पाकिस्तान उसका भी एजेंडा ये है कि पंजाब हमेशा देश की आर्म खड़क रहा है और यहाँ की पंजाब के लोगों की सबसे बड़ी स्ट्रेंथ जो है हमारी सबसे बड़ी ताकत है हमारा भाईचारक सांझ है हिंदू सिख हमारा मुसलमान ईसाई दलित भाईचारा हमारी सबसे बड़ी पहचान है उस पहचान में दरार डालने के लिए अगर हरमंदिर साहब के ऊपर किसी ने ऐसी गंदी सोच रखी है तो मैं समझता हूँ और मैं इस बात की दाद भी देना चाहूँगा साहब ये बात आपके साथ मैं साझी भी करना चाहूंगा मैं दाद प्रधानमंत्री जी ने भी कहा गृह मंत्री जी रक्षा मंत्री राजनाथ सिंह जी ने भी कहा ये जो ऑपरेशन सिंदूर है साहब ये खत्म नहीं हुआ है साहब ये मिसाइलें चलनी बंद हो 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 गई हैं, सकता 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 है है नहीं नहीं चल रही। सकता है स्केल्प नहीं चल रही, रही, मिसाइल है ड्रोन नहीं जा रहे बट विल फाइट देम ऑन देयर ओन टर्म्स अगर पाकिस्तान की पॉलिसी थी दैट वी विल ब्लीड इंडिया बाय थाउजेंड कट्स आई वुड से आर पॉलिसी शुड बी वी विल ब्लीड पाकिस्तान बाय थाउजेंड एंड वन कट्स असी इक्कीय कत्ती पा दिए ना पाइए पल कड़ी पर इन्ना फर्क जरूर है हिंदुस्तान और पाकिस्तान के अंदर फर्क है हम किसी नेतृत् को नहीं मारेंगे साहब आज शाम को आप देखना आज खबर लगी है कि एक आतंकी मारा गया गोली मार दी किसी ने वो शाम को कहेंगे भी हिंदुस्तानियों ने मरवा दिया साहब हमने कहा था जो भी इस आतंक के प्या जिसने हमारे पहलगाम के हमारे निर्दोष भाइयों की जान ली है चुन चुन के मारेंगे साहब ਅਰ ਇਹ ਜੋ ਕਾਂਗਰਸ ਵਾਲੇ ਪੁੱਛ ਰਹੇ ਹੁਣ ਕੇ ਗਰਵੀਨ ਕੋ ਭੇਜੋ ਜੋ ਇਹ ਜੋ ਪੰਜਾਬ ਵਾਲੇ ਪੁੱਛ ਰਹੇ ਲੀਡਰ इनको जरूर